ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਜੀ ਪੰਜਾਬੀ ਲੋਕ ਗਾਇਕ AMARJEET NAGINA ਬਾਰੇ। AMARJEET NAGINA ਨੂੰ ਕੁਛ ਕੁ ਲੋਕ ਮਾੜੇ ਕਮੈਂਟ ਵੀ ਕਰਦੇ ਆ ਅਤੇ ਕੁਛ ਚੰਗੇ ਵੀ ਕਰਦੇ ਆ। ਅੱਜ ਆਪਾਂ ਨਗੀਨੇ ਦੀ ਗਾਇਕੀ ਬਾਰੇ ਗੱਲਬਾਤ ਕਰਦੇ ਹਾਂ ਜੀ। ਅਮਰਜੀਤ ਨਗੀਨੇ ਦੀ ਜਿਹੜੀ ਪਹਿਲੀ ਕੈਸਟ ਸੀਗੀ, ਉਹ ਆਈ ਸੀ ਉੱਨੀ ਸੌ ਪਚਾਨਵੇਂ ਦੇ ਵਿੱਚ। ਉੱਚੀ ਕੈਸਟ ਦਾ ਨਾਮ ਸੀਗਾ ਉੱਚੀਆਂ ਹਵੇਲੀਆਂ, ਉੱਨੀ ਸੌ ਪਚਾਨਵੇਂ 'ਚ। ਛਿਆਨਵੇਂ 'ਚ ਦੂਜੀ ਆਈ ਫਿਰ, ਸੌਰੀ ਮੇਰੇ ਗੱਲ ਉੱਡ ਗਈ। ਉਹਨਾਂ ਦੀ ਗਾਇਕੀ ਬਾਰੇ ਗੱਲ ਕਰਦੇ ਹਾਂ ਜੀ, ਨਗੀਨੇ ਦੀ ਗਾਇਕੀ ਬਾਰੇ। ਅਮਰਜੀਤ ਨਗੀਨੇ ਨੂੰ ਕੁਛ ਕੁ ਲੋਕ ਚੰਗਾ ਵੀ ਕਹਿੰਦੇ ਨੇ, ਕੁਛ ਕੁ ਮਾੜਾ ਵੀ ਕਹਿੰਦੇ ਨੇ। ਚਲੋ ਜੇ ਮੈਂ ਆਪਦੀ ਗੱਲ ਕਰਾਂ, ਮੈਂ ਤਾਂ ਚਲੋ ਬਹੁਤ ਬੜਾ ਫੈਨ ਆ ਬਾਈ ਦੀ ਗਾਇਕੀ ਦਾ, ਨਗੀਨੇ ਦੀ ਦਾ, ਜੱਟ ਫੈਨ ਨਗੀਨੇ ਦਾ, ਪਤਾ ਹੀ ਆ ਸਭ ਨੂੰ। ਅਤੇ ਬਾਕੀ ਗਾਣੇ ਗੰਦੇ ਨਹੀਂ ਕਹਿ ਸਕਦੇ ਆਪਾਂ ਵੀ ਗੰਦੇ ਗਾਣੇ ਨੇ, ਇੰਨਾ ਕਹਿ ਸਕਦੇ ਹਾਂ ਰੋਮਾਂਟਿਕ ਰੋਮਾਂਟਿਕ ਗਾਣੇ ਨੇ। ਬਾਕੀ ਉਹ ਸਮਾਂ ਹੀ ਇੱਦਾਂ ਦਾ ਸੀਗਾ ਉੱਨੀ ਸੌ ਪਚਾਨਵੇਂ ਦਾ ਵੀ ਜਦੋਂ ਇੱਦਾਂ ਦੇ ਗਾਣੇ ਚੱਲਦੇ ਹੁੰਦੇ ਸੀ ਜ਼ਿਆਦਾਤਰ। ਬਾਕੀ ਨਗੀਨੇ ਦੀ ਗੱਲ ਰਹੀ, ਨਗੀਨੇ ਨੇ ਜੇ ਮੰਨ ਲਓ ਇੱਦਾਂ ਦੇ ਗੀਤ ਗਾਏ ਵੀ ਨੇ ਤਾਂ ਉਹ ਰਾਈਟਰ ਉਹਨਾਂ ਨੂੰ ਲਿਖ ਕੇ ਦਿੰਦੇ ਹੁੰਦੇ ਸੀ ਇੱਦਾਂ ਦੇ ਗਾਣੇ, ਅਤੇ ਕੰਪਨੀਆਂ ਕਹਿੰਦੀਆਂ ਹੁੰਦੀਆਂ ਸੀ ਵੀ ਨਗੀਨੇ ਅਸੀਂ ਤੈਨੂੰ ਇੱਦਾਂ ਦੇ ਗਾਣੇ ਹੀ ਰਿਕਾਰਡ ਕਰਨੇ ਨੇ, ਨਮਕੀਨ ਜਿਹੇ ਗਾਣੇ, ਚੱਕਵੇਂ ਗਾਣੇ ਜਿਨ੍ਹਾਂ ਨੂੰ ਆਪਾਂ ਕਹਿ ਦਈਏ ਚੱਕਵੇਂ ਗਾਣੇ ਹੀ ਕੰਪਨੀਆਂ ਉਹ ਤੋਂ ਜ਼ਿਆਦਾ ਰਿਕਾਰਡ ਕਰਵਾਉਂਦੀਆਂ ਸੀਗੀਆਂ ਵੀ ਨਮਕੀਨ ਜਿਹਾ ਮੈਟਰ ਲੈ ਕੇ ਆਓ। ਅਤੇ ਕਲਾਕਾਰੀ ਤਾਂ ਬਾਕੀ ਕਲਾਕਾਰੀ ਹੈ, ਮੈਂ ਬਹੁਤ ਬੜਾ ਫੈਨ ਆ ਬਾਈ ਦਾ, ਨਗੀਨੇ ਦਾ। ਗਾਣੇ ਗੰਦੇ ਨਹੀਂ, ਗਾਣੇ ਰੋਮਾਂਟਿਕ ਨੇ। ਗੰਦੇ ਤਾਂ ਹੋਰਾਂ ਨੇ ਵੀ ਬਥੇਰੇ ਗਾਏ ਨੇ, ਬੱਗੇ ਸਫਰੀ ਨੇ ਗਾਏ ਨੇ, ਅਮਰੀਕ ਤੂਫਾਨ। ਗੰਦੇ ਤਾਂ ਲੋਕ ਚਮਕੀਲੇ ਦੇ ਗਾਣਿਆਂ ਨੂੰ ਵੀ ਗੰਦੇ ਕਹੀ ਗਏ ਨੇ, ਗੰਦੇ ਨਹੀਂ ਕਹਿ ਸਕਦੇ, ਨਮਕੀਨ ਜਿਹੇ ਗਾਣੇ ਨੇ, ਚੱਕਵੇਂ ਜਿਹੇ ਗਾਣੇ। ਮੈਂ ਦੋ ਹਜ਼ਾਰ ਸੱਤ ਦੇ ਵਿੱਚ ਕੈਸਟ ਸੁਣੀ ਸੀ ਨਗੀਨੇ ਬਾਈ ਦੀ। ਉਸ ਕੈਸਟ ਦਾ ਮੈਂ ਨਾਮ ਵੀ ਦੱਸ ਦਿੰਦਾ, ਛਾਤੀ ਕੋਲੋਂ ਤੰਗ ਕੁੜਤੀ। ਉਹ ਕੈਸਟ ਦੇ ਮੈਂ ਸਾਰੇ ਦਸ ਗਾਣੇ ਸੀ ਉਹ ਕੈਸਟ ਦੇ ਵਿੱਚ, ਦਸ ਦੇ ਦਸ ਕੈਸਟ ਮੈਂ ਉਹ ਘਸਾ ਕੇ ਰੱਖਤੀ ਸੀ ਦੋ ਹਜ਼ਾਰ ਸੱਤ ਦੋ ਹਜ਼ਾਰ ਸੱਤ ਦੇ ਵਿੱਚ। ਇੰਨੀ ਸੁਣੀ ਸੀ ਉਹ ਕੈਸਟ, ਉਹਦਾ ਫੀਤਾ ਘਸ ਗਿਆ ਸੀ ਕੈਸਟ ਦਾ।
ਬਾਕੀ ਕਲਾਕਾਰ ਨਹੀਂ ਇਕੱਲਾ ਜ਼ਿੰਮੇਵਾਰ ਹੁੰਦਾ ਇੱਦਾਂ ਦੇ ਗਾਣਿਆਂ ਲਈ, ਰਾਈਟਰ ਵੀ ਹੁੰਦੇ ਨੇ, ਕਿਉਂਕਿ ਰਾਈਟਰ ਨੇ ਲਿਖੇ ਹੁੰਦੇ ਆ, ਕੰਪਨੀ ਨੇ ਰਿਕਾਰਡ ਕੀਤੇ ਹੁੰਦੇ ਨੇ ਕੀਤੇ ਹੁੰਦੇ ਆ ਅਤੇ ਕਲਾਕਾਰ ਨੇ ਆਪਣੀ ਆਵਾਜ਼ ਦਿੱਤੀ ਹੁੰਦੀ ਹੈ ਅਤੇ ਸਰੋਤਿਆਂ ਨੇ ਸੁਣੇ ਹੁੰਦੇ ਨੇ, ਸਰੋਤੇ ਸੁਣਦੇ ਨੇ। ਬਾਕੀ ਉਹ ਸਮਾਂ ਸੀ, ਚਲੋ ਉੱਦਾਂ ਦਾ ਜਿੱਦਾਂ ਦਾ ਸਮਾਂ ਸੀ, ਉਹਨੇ ਉੱਦਾਂ ਦੇ ਸਮੇਂ 'ਚ ਉੱਦਾਂ ਦੇ ਗਾਣੇ ਗਾ ਤੇ, ਜਿੱਦਾਂ ਦਾ ਸਮਾਂ ਸੀਗਾ ਗਾ ਤੇ, ਉੱਦਾਂ ਦੇ ਲੋਕਾਂ ਨੇ ਕਬੂਲ ਕਰ ਲਏ, ਸੁਣ ਲਏ। ਮੈਂ ਸਾਰੇ ਸੁਣੇ ਨੇ ਗਾਣੇ, ਮਾੜੇ ਨਹੀਂ ਹੈਗੇ। ਸਾਰੀ ਕਲਾ ਸਾਰੇ ਗਾਣੇ ਮੈਨੂੰ ਵਧੀਆ ਲੱਗਦੇ ਨੇ। ਉੱਨੀ ਸੌ ਪਚਾਨਵੇਂ 'ਚ ਆਈ ਸੀ ਪਹਿਲੀ ਕੈਸਟ। ਅਤੇ ਮਾੜੇ ਕਮੈਂਟ ਕਰਨ ਵਾਲਿਆਂ ਨੂੰ ਤਾਂ ਇਹੀ ਕਹਿ ਸਕਦੇ ਹਾਂ ਯਾਰ, ਇੱਦਾਂ ਦੇ ਮਾੜੇ ਕਮੈਂਟ ਨਾ ਕਰੋ। ਗਾਣੇ ਬਾਈ ਦੀ ਆਵਾਜ਼ ਬਹੁਤ ਵਧੀਆ ਵਾ, ਕਲਾਕਾਰੀ ਬਹੁਤ ਵਧੀਆ ਵਾ। ਬਾਕੀ ਰਹੀ ਗੱਲ ਹੁਣ ਦੀ, ਹੁਣ ਉਹ ਇੱਦਾਂ ਦੇ ਗਾਣੇ ਨਹੀਂ ਗਾਉਂਦਾ। ਹੁਣ ਦੇ ਤੁਸੀਂ ਗਾਣੇ ਸੁਣ ਲਓ ਉਹਦੇ, ਪੁਰਾਣਾ ਪਿਛਲਾ ਪੁਰਾਣਾ ਰਿਕਾਰਡ ਸੁਣੋ, ਪਿਛਲਾ ਰਿਕਾਰਡ ਸੁਣੋ, ਬਹੁਤ ਹੈ ਨਹੀਂ ਉਹ ਕਲਾਕਾਰੀ ਉੱਦਾਂ ਦੇ ਤਾਂ ਹੈ ਨਹੀਂ, ਇੱਕ ਵੀ ਸ਼ਬਦ ਨਹੀਂ ਤੁਹਾਨੂੰ ਮਿਲੂਗਾ ਲੱਚਰ ਅੱਜ ਦੀ ਗਾਇਕੀ 'ਚ ਸੁਣਨ ਦਾ। ਅਤੇ ਬਾਕੀ ਕਈਆਂ ਨਾਲ ਸੈੱਟ ਬਹੁਤ ਟੁੱਟੇ ਨੇ ਬਾਈ ਦੇ, ਕਈ ਕੁੜੀਆਂ ਨਾਲ ਗਾਇਆ ਵੀ ਆ। ਸਟਾਰਟਿੰਗ ਦੇ ਵਿੱਚ ਕਿਰਨ ਜੋਤੀ ਨਾਲ ਗਾਇਆ, ਉਹ ਤੋਂ ਬਾਅਦ 'ਚ ਹੋਰ ਕਈ ਕੁੜੀਆਂ ਆਈਆਂ, ਉਹਨਾਂ ਨਾਲ ਗਾਇਆ। ਗਾਣੇ ਤਾਂ ਪੁਰਾਣੇ ਵੈਸੇ ਮ ਜ਼ਿਆਦਾ ਵਧੀਆ ਲੱਗਦੇ ਨੇ ਉਹਦੇ, ਹੁਣ ਹੁਣ ਵਾਲੇ ਗਾਣੇ ਤਾਂ ਕੋਈ ਐਨ ਠੀਕ ਠਾਕ ਜੀ, ਇੰਨਾ ਉਹਨਾਂ ਨੂੰ ਰਿਸਪੋਂਸ ਵੀ ਨਹੀਂ ਮਿਲਿਆ, ਇੰਨੇ ਚੱਲੇ ਵੀ ਨਹੀਂ ਹੋਏ, ਵਿਊ ਵੀ ਘੱਟੇ ਨੇ। ਪੁਰਾਣੇ ਗਾਣੇ ਬਾਈ ਦੇ ਤੁਸੀਂ ਸੁਣ ਕੇ ਯੂਟਿਊਬ 'ਤੇ ਸਰਚ ਮਾਰ ਕੇ ਦੇਖ ਲਓ, ਮਿਲੀਅਨਾਂ ਦੇ ਵਿੱਚ ਵਿਊ ਨੇ ਗਾਣਿਆਂ ਦੇ। ਹੁਣ ਮਿਲੀਅਨਾਂ ਦੇ ਵਿੱਚ ਵਿਊ ਨੇ, ਹੁਣ ਤੁਸੀਂ ਆਪ ਅੰਦਾਜ਼ਾ ਲਾਓ ਇਸ ਗੱਲ ਤੋਂ। ਨਾਲੇ ਤਾਂ ਲੋਕ ਸੁਣਦੇ ਨੇ, ਮਿਲੀਅਨਾਂ ਦੇ ਵਿੱਚ ਵੀ ਤਾਂ ਹੀ ਵਿਊ ਹੋਏ ਨੇ ਜੇ ਲੋਕਾਂ ਨੇ ਸੁਣੇ ਨੇ। ਨਾਲੇ ਤਾਂ ਮਿਲੀਅਨਾਂ 'ਚ ਵਿਊ ਨੇ, ਲੋਕ ਸੁਣ ਰਹੇ ਨੇ, ਨਾਲੇ ਮਾੜੇ ਕਮੈਂਟ ਕਰ ਰਹੇ ਨੇ, ਗਲਤ ਕਮੈਂਟ ਕਰ ਰਹੇ ਨੇ। ਸੋ ਇੱਦਾਂ ਗਲਤ ਕਮੈਂਟ ਨਾ ਕਰੋ, ਕਲਾਕਾਰੀ ਤਾਂ ਕਲਾਕਾਰੀ ਹੀ ਹੁੰਦੀ ਆ। ਮੈਂ ਬਾਈ ਦਾ ਬਹੁਤ ਵੱਡਾ ਫੈਨ ਆ। ਆ ਬਾਈ ਨੇ ਇੰਟਰਵਿਊਆਂ ਦੇ ਵਿੱਚ ਮੇਰਾ ਨਾਮ ਵੀ ਬਹੁਤ ਲਿਆ ਵਾ ਵੀ ਗੁਰਜੰਟ ਰਾਏ। ਸਾਡੇ ਕਿਹਾ ਉਹਨਾਂ ਨੇ ਬਹੁਤ ਇੰਟਰਵਿਊਆਂ 'ਚ ਕਿਹਾ ਵੀ ਸਾਡੇ ਗੁਰਜੰਟ ਰਾਏ ਜੀ ਨੇ, ਜੋ ਕਹਿੰਦੇ ਹੁੰਦੇ ਆ ਵੀ ਜੱਟ ਫੈਨ ਨਗੀਨੇ ਦਾ। ਤੁਸੀਂ ਇੰਟਰਵਿਊਆਂ 'ਚ ਸੁਣਿਆ ਵੀ ਹੋਊਗਾ, ਬਹੁਤ ਇੰਟਰਵਿਊਆਂ 'ਚ ਉਹਨਾਂ ਨੇ ਮੇਰਾ ਨਾਮ ਲਿਆ ਵਾ ਵੀ ਗੁਰਜੰਟ ਰਾਏ ਜੋ ਕਹਿੰਦਾ ਜਿਹੜਾ ਕਹਿੰਦਾ ਹੁੰਦਾ ਜੱਟ ਫੈਨ ਨਗੀਨੇ ਦਾ। ਮੈਂ ਤਾਂ ਬਾਈ ਦਾ ਬਹੁਤ ਬੜਾ ਫੈਨ ਹਾਂ। ਬਾਕੀ ਕਲਾਕਾਰੀ ਤਾਂ ਕਲਾਕਾਰੀ ਏ ਆ। ਆਵਾਜ਼ ਸੁਣੋ ਕਿੰਨੀ, ਆਵਾਜ਼ ਦੇਖੋ ਬਾਈ ਦੀ ਕਿੰਨੀ ਵਧੀਆ ਵਾ। ਆਵਾਜ਼ ਨਹੀਂ ਮਾੜੀ ਹੈਗੀ, ਆਵਾਜ਼ ਬਹੁਤ ਵਧੀਆ ਵਾ।
ਹੁਣ ਵੀ ਬਾਈ ਕਲਾਕਾਰੀ ਹੁਣ ਵੀ ਗਾ ਰਿਹਾ ਵਾ, ਦੇਖ ਲਓ, ਹੁਣ ਵੀ ਗਾਣੇ ਚੱਲ ਰਹੇ ਨੇ ਉਹਦੇ, ਆ ਰਹੇ ਨੇ ਮਾਰਕੀਟ ਦੇ ਵਿੱਚ। ਪਹਿਲਾਂ ਜੋ ਕੁੜੀਆਂ ਨਾਲ ਗਾਏ, ਉਹਨਾਂ ਨਾਲ ਵੀ ਵਧੀਆ ਗਾਏ ਨੇ ਗਾਣੇ, ਇਹੋ ਜਿਹੀ ਗੱਲ ਨਹੀਂ, ਚੱਲੇ ਨੇ, ਲੋਕਾਂ ਨੇ ਸੁਣੇ ਨੇ ਕੈਸਟਾਂ ਵਿਕ ਉਦੋਂ। ਹੁਣ ਚੱਕਰ ਇਹ ਪੈ ਗਿਆ ਨਾ, ਜਦੋਂ ਬਾਈ ਮੰਨ ਲਓ ਇੱਦਾਂ ਦੇ ਗਾਣੇ ਗਾਉਂਦਾ ਸੀਗਾ ਉੱਨੀ ਸੌ ਪਚਾਨਵੇਂ ਦੇ ਵਿੱਚ, ਉਦੋਂ ਕੈਸਟ ਯੁੱਗ ਹੁੰਦਾ ਸੀਗਾ, ਉਦੋਂ ਡੈਕ ਵਾਲੀਆਂ ਕੈਸਟਾਂ ਹੁੰਦੀਆਂ ਸੀਗੀਆਂ। ਜੇ ਕਿਸੇ ਨੇ ਮੰਨ ਲਓ ਨਗੀਨੇ ਦੀ ਕੈਸਟ ਸੁਣਨੀ ਹੁੰਦੀ ਸੀ ਨਾ, ਉਹ ਦੁਕਾਨ 'ਤੇ ਜਾ ਕੇ, ਡੈਕ ਵਾਲੀ ਦੁਕਾਨ 'ਤੇ ਜਾ ਕੇ ਖਰੀਦਦਾ ਹੁੰਦਾ ਸੀ, ਬਾਈ ਨਗੀਨੇ ਦੀ ਯਾਰ ਕੋਈ ਨਵੀਂ ਕੈਸਟ ਨਵੀਂ ਕੈਸਟ ਆਈ ਆ, ਤਾਂ ਅਗਲਾ ਦਿੰਦਾ ਸੀ। ਤਾਂ ਉਹ ਤੀਹ ਚਾਲੀ ਕੁ ਰੁਪਏ ਦੀ ਕੈਸਟ ਦਾ ਰੇਟ ਹੁੰਦਾ ਸੀਗਾ। ਡੈਕ ਵਾਲੀ ਕੈਸਟ ਹੁੰਦੀ ਸੀ, ਇੱਕ ਸਾਈਡ ਉਹਦੀ ਏ ਸਾਈਡ ਹੁੰਦੀ ਸੀ, ਇੱਕ ਬੀ ਸਾਈਡ ਹੁੰਦੀ ਸੀਗੀ। ਪੰਜ ਗਾਣੇ ਏ ਸਾਈਡ ਹੁੰਦੇ ਸੀ, ਪੰਜ ਗਾਣੇ ਬੀ ਸਾਈਡ ਹੁੰਦੇ ਸੀ। ਤਾਂ ਉਹ ਲੋਕ ਕੈ ਕੈਸਟ ਜਾ ਕੇ ਦੁਕਾਨ 'ਤੇ ਖਰੀਦ ਕੇ ਲਿਆ ਕੇ ਉਹ 'ਤੇ ਪੈਸੇ ਲਾ ਕੇ ਤਾਂ ਸੁਣਦੇ ਸੀਗੇ। ਜਿਹੜਾ ਸੁਣਦਾ ਸੀ ਬਾਈ ਨਗੀਨੇ ਨੂੰ, ਸੁਣਦੇ ਸੀ ਲੋਕ, ਉਹ ਕੈਸਟ 'ਤੇ ਪੈਸੇ ਲਾ ਕੇ ਖਰੀਦ ਕੇ, ਤੀਹ ਚਾਲੀ ਰੁਪਏ ਕੈਸਟ 'ਤੇ ਲਾ ਕੇ ਖਰੀਦ ਕੇ ਬਾਈ ਦੀ ਕੈਸਟ ਲਿਆਉਂਦੇ ਹੁੰਦੇ ਸੀਗੇ, ਤਾਂ ਸੁਣਦੇ ਸੀਗੇ ਡੈਕ 'ਚ ਲਾ ਕੇ। ਅੱਜ ਕੱਲ੍ਹ ਤਾਂ ਦੇਖ ਲਓ, ਤੁਹਾਨੂੰ ਪਤਾ ਹੀ ਆ ਬਈ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਇੱਕ ਦੇ ਕੋਲ ਮੋਬਾਇਲ ਆ, ਮੋਬਾਇਲ 'ਤੇ ਯੂਟਿਊਬ ਵਗੈਰਾ ਚੱਲਦੀ ਆ, ਅਗਲਾ ਯੂਟਿਊਬ 'ਤੇ ਸਰਚ ਮਾਰ ਕੇ ਕੱਢ ਲੂਗਾ, ਜਾਂ ਕਿਸੇ ਕਲਾ ਜਾਂ ਮੰਨ ਲਓ ਨਗੀਨੇ ਬਾਈ ਦਾ ਕੋਈ ਨਵਾਂ ਗਾਣਾ ਆਉਂਦਾ ਵਾ, ਤਾਂ ਅਗਲਾ ਯੂਟਿਊਬ 'ਤੇ ਸਰਚ ਮਾਰ ਕੇ ਫਰੀ ਦੇ ਵਿੱਚ ਸੁਣ ਲੂਗਾ। ਉਦੋਂ ਫਰੀ 'ਚ ਸੁਣਨ ਦਾ ਕੋਈ ਸਾਧਨ ਨਹੀਂ ਸੀਗਾ। ਉਦੋਂ ਤਾਂ ਜੇ ਤੁਸੀਂ ਕੈਸਟ ਆਉਂਦੀ ਸੀ ਨਗੀਨੇ ਬਾਈ ਦੀ ਕੋਈ ਵੀ, ਉਹ ਤਾਂ ਬੰਦਾ ਦੁਕਾਨ 'ਤੇ ਜਾ ਕੇ ਡੈਕ ਵਾਲੀ ਕੈਸਟ 'ਤੇ ਤੀਹ ਚਾਲੀ ਰੁਪਏ ਲਾ ਕੇ ਖਰੀਦ ਕੇ ਲਿਆ ਕੇ ਉਹ ਕੈਸਟ ਨੂੰ ਸੁਣਦਾ ਸੀਗਾ। ਉਹ ਕਿਹੜਾ ਘਰ ਘਰ ਫੜਾਉਂਦਾ ਫਿਰਦਾ ਸੀਗਾ ਤੁਹਾਨੂੰ ਕੈਸਟਾਂ ਵੀ ਲਓ ਵੀ ਆਹ ਮੇਰੀ ਕੈਸਟ ਆਈ ਆ, ਸੁਣ ਲਿਓ, ਘਰ ਘਰ ਪਰੋਸਦਾ ਫਿਰਦਾ ਦੇ ਦਿਓ। ਬਈ ਇਕੱਲਾ ਉਹਦਾ ਤੁਸੀਂ ਇਹ ਨਾ ਦੇਖੋ ਵੀ ਉਹਨੇ ਗੰਦੇ ਗਾਣੇ, ਗੰਦੇ ਇੱਦਾਂ ਨਹੀਂ ਕਹਿ ਸਕਦੇ, ਰੋਮਾਂਟਿਕ ਜਿਹੇ ਗਾਣੇ ਨੇ। ਅਤੇ ਬਾਕੀ ਰਹੀ ਗੱਲ ਬਈ ਜਿਹਨੂੰ ਗੰਦੇ ਲੱਗਦੇ ਆ ਉਹ ਨਾ ਨਾ ਸੁਣੇ, ਠੀਕ ਆ ਨਾ। ਜਿਹਨੂੰ ਗੰਦੇ ਲੱਗਦੇ ਆ ਉਹ ਨਾ ਸੁਣੇ ਆਪਦਾ, ਜਿਹਨੂੰ ਵਧੀਆ ਲੱਗਦੇ ਆ ਉਹ ਸੁਣ ਲਵੇ। ਇਹ ਤਾਂ ਇਹ ਮਨੋਰੰਜਨ ਇਹ ਮਨੋਰੰਜਨ ਦਾ ਸਾਧਨ ਹੁੰਦੇ ਆ ਗਾਣੇ ਤਾਂ, ਠੀਕ ਹੈ ਨਾ। ਇੱਧਰੋਂ ਇੱਕ ਕੰਨ 'ਚੋਂ ਸੁਣੇ, ਦੂਏ ਕੰਨ ਰਾਹੀਂ ਕੱਢਤੇ, ਇਹ ਮਨੋਰੰਜਨ ਦਾ ਸਾਧਨ ਹੁੰਦੇ ਨੇ। ਬਾਕੀ ਲੋਕਾਂ ਦਾ ਕੀ ਆ, ਉਹ ਤਾਂ ਨਾਲੇ ਸੁਣੀ ਜਾਂਦੇ ਨੇ, ਨਾਲੇ ਗਲਤ ਕਮੈਂਟ ਕਰਨ ਆ ਜਾਂਦੇ ਨੇ। ਬਈ ਆਪਾਂ ਤਾਂ ਇਹੀ ਗੱਲ ਕਹਿੰਦੇ ਹਾਂ ਵੀ ਜਿਹੜੇ ਕਲਾਕਾਰ ਨੂੰ ਤੁਸੀਂ ਸੁਣਦੇ ਹੋ ਜਾਂ ਜਿਹੜੇ ਕਲਾਕਾਰ ਦੇ ਤੁਸੀਂ ਫੈਨ ਹੋ, ਉਹਨੂੰ ਕਦੇ ਵੀ ਗਲਤ ਕਮੈਂਟ ਨਾ ਕਰੋ, ਜੇ ਤੁਸੀਂ ਉਹਦੇ ਫੈਨ ਹੋ, ਸਰੋਤੇ ਹੋ ਤੁਸੀਂ। ਕਿਉਂਕਿ ਜਿਹੜੇ ਕਲਾਕਾਰ ਦਾ ਜਿਹੜਾ ਸਰੋਤਾ ਫੈਨ ਹੋਊਗਾ ਨਾ, ਉਹ ਕਦੇ ਵੀ ਉਹਨੂੰ ਗਲਤ ਕਮੈਂਟ ਨਹੀਂ ਕਰੂਗਾ। ਜਿਹੜਾ ਬੰਦਾ ਲਾਗ ਡਾਟ ਵਾਲਾ ਹੋਊਗਾ, ਉਹੀ ਗਲਤ ਕਮੈਂਟ ਕਰੂਗਾ।
ਜਾਂ ਤਾਂ ਤੁਸੀਂ ਸੁਣੋ ਹੀ ਨਾ ਵੀ ਹਾਂ ਅਸੀਂ ਇਹ ਸਿੰਗਰ ਨੂੰ ਨਹੀਂ ਸੁਣਦੇ ਹੈਗੇ ਵੀ, ਜਾਂ ਤਾਂ ਸੁਣੋ ਹੀ ਨਾ। ਨਾਲੇ ਤਾਂ ਤੁਸੀਂ ਸੁਣ ਸੁਣ ਲਿਆ, ਨਾਲੇ ਤਾਂ ਤੁਸੀਂ ਸੁਣ ਲੈਂਦੇ ਹੋ ਅਤੇ ਨਾਲੇ ਸੁਣ ਕੇ ਤੁਸੀਂ ਗਲਤ ਕਮੈਂਟ ਕਰਨ ਆ ਜਾਂਦੇ ਹੋ। ਸੋ ਇੱਦਾਂ ਗਲਤ ਕਮੈਂਟ ਨਾ ਕਰਿਆ ਕਰੋ ਬਾਈ ਜੀ, ਕਲਾਕਾਰੀ ਤਾਂ ਕਲਾਕਾਰੀ ਤਾਂ ਕਲਾਕਾਰੀ ਹੈ। ਚਲੋ ਉਹਨੇ ਗਾ ਤੇ ਕੰਪਨੀਆਂ ਨੇ ਉਹਨੂੰ ਕਿਹਾ ਜ਼ੋਰ ਪਾ ਕੇ ਬਈ ਹਾਂ ਨਗੀਨੇ ਅਸੀਂ ਤਾਂ, ਇਹਦਾ ਭਾਈ ਸੀ ਗਿਆਨ ਨਥਾਣੇ ਵਾਲਾ, ਉਹ ਚਲੋ ਉਹਦੀ ਕਲਮ ਇੱਦਾਂ ਦੀ ਸੀਗੀ ਜਿੱਦਾਂ ਦੀ ਉਹ ਲਿਖਦਾ ਸੀਗਾ। ਚਲੋ ਜਿੱਦਾਂ ਦੇ ਵੀ ਉਹਦੇ ਭਾਈ ਗਿਆਨ ਨਥਾਣੇ ਵਾਲੇ ਨੇ ਲਿਖੇ ਗਾਣੇ, ਲੋਕਾਂ ਨੇ ਸੁਣੇ, ਕਬੂਲ ਕੀਤੇ, ਠੀਕ ਆ ਨਾ। ਅਤੇ ਹੋਰ ਰਾਈਟਰਾਂ ਦੇ ਇਹਨਾਂ ਨੇ ਨਗੀਨੇ ਨੇ ਗੀਤ ਗਾਏ ਨੇ, ਪਾਲ ਜੇਠੂਕੇ ਵਾਲਾ, ਗਿਆਨ ਨਥਾਣੇ ਵਾਲਾ, ਕੁਲਦੀਪ ਮਹਿਮੂਆਣਾ, ਹੋਰ ਕਈ ਰਾਈਟਰ ਨੇ ਜਿਨ੍ਹਾਂ ਦੇ ਨਗੀਨੇ ਨੇ ਗਾਣੇ ਗਾਏ ਨੇ ਅਤੇ ਲੋਕਾਂ ਨੇ ਹੁੰਗਾਰਾ ਵੀ ਬਹੁਤ ਦਿੱਤਾ ਉਹਨਾਂ ਗਾਣਿਆਂ ਨੂੰ, ਸੁਣੇ ਵੀ ਬਹੁਤ ਨੇ ਬਈ। ਅਤੇ ਚਲੋ ਬਾਕੀ ਜੀ ਇੱਦਾਂ ਤਾਂ ਵੈਸੇ ਕਰਨਾ ਨਹੀਂ ਚਾਹੀਦਾ ਗਲਤ ਕਮੈਂਟ ਤਾਂ। ਜਿਹੜਾ ਜਿਹੜਾ ਸਰੋਤਾ ਜਿਹੜੇ ਕਲਾਕਾਰ ਦਾ ਫੈਨ ਹੋਊਗਾ ਨਾ, ਉਹ ਕਦੇ ਵੀ ਉਹਨੂੰ ਗਲਤ ਕਮੈਂਟ ਨਹੀਂ ਕਰੂਗਾ। ਜਿਹੜਾ ਉਹਦਾ ਪ ਕੋਈ ਪੱਕਾ ਫੈਨ ਹੋਊਗਾ, ਕਦੇ ਗਲਤ ਕਮੈਂਟ ਨਹੀਂ ਕਰੂਗਾ। ਹੁਣ ਨਗੀਨਾ ਪ ਸਭ ਤੋਂ ਪਹਿਲਾਂ ਬਲਕਾਰ ਸਿੱਧੂ ਨਾਲ ਕੋਰਸ ਬੋਲਦਾ ਹੁੰਦਾ ਸੀ, ਗਾਉਂਦਾ ਹੁੰਦਾ ਸੀ, ਇਕੱਠੇ ਕੈਸਟਾਂ ਦਾ ਰਿਆਜ਼ ਕਰਦੇ ਹੁੰਦੇ ਸੀਗੇ ਮੋਟਰ 'ਤੇ ਬਹਿ ਕੇ ਇਕੱਠੇ ਰਿਆਜ਼ ਕਰਦੇ ਹੁੰਦੇ ਸੀ। ਨਗੀਨੇ ਇਹ ਨਗੀਨਾ ਇਹਨੂੰ ਕਹਿੰਦਾ ਹੁੰਦਾ ਸੀ ਬਲਕਾਰ ਸਿੱਧੂ ਨੂੰ ਬਈ ਮੇਰੀ ਕੈਸਟ ਕਰਾ। ਬਲਕਾਰ ਸਿੱਧੂ ਨੇ ਫਿਰ ਨਗੀਨੇ ਨੂੰ ਕਿਹਾ ਸੀ ਮੈਨੂੰ ਤੂੰ ਆਪਣੀ ਆਵਾਜ਼ ਰਿਕਾਰਡ ਕਰਕੇ ਭੇਜ। ਬਲਕਾਰ ਸਿੱਧੂ ਨੂੰ ਨਗੀਨੇ ਨੇ ਆਵਾਜ਼ ਕਰ ਗਾ ਕੇ ਰਿਕਾਰਡ ਕਰਕੇ ਭੇਜਤੀ, ਤਾਂ ਬਲਕਾਰ ਸਿੱਧੂ ਨੇ ਉਹ ਆਵਾਜ਼ ਕੰਪਨੀ ਵਾਲਿਆਂ ਨੂੰ ਸੁਣਾਈ। ਚਲੋ ਉਹ ਉੱਨੀ ਸੌ ਪਚਾਨਵੇਂ ਦੀ ਗੱਲ ਆ, ਚੁਰਾਨਵੇਂ ਪਚਾਨਵੇਂ ਦੀ। ਚਲੋ ਉਸ ਸਮੇਂ ਕੰਪਨੀ ਵਾਲਿਆਂ ਨੇ ਕਹਿ ਤਾ ਵੀ ਨਹੀਂ ਯਾਰ ਆਵਾਜ਼ ਪਸੰਦ ਨਹੀਂ ਆਈ ਸਾਨੂੰ। ਤਾਂ ਬ ਉਹਨੇ ਬਲਕਾਰ ਸਿੱਧੂ ਨੇ ਓਕਣੇ ਕੈਸਟ ਲਿਆ ਕੇ ਨਗੀਨੇ ਨੂੰ ਦੇ ਤੀ ਵੀ ਨਹੀਂ ਕੰਪਨੀ ਵਾਲਿਆਂ ਨੇ ਜਵਾਬ ਦੇ ਤਾ ਵੀ ਆਵਾਜ਼ ਨਹੀਂ ਵਧੀਆ। ਚਲੋ ਨਗੀਨੇ ਨੇ ਕਿਹਾ ਕੋਈ ਗੱਲ ਨਹੀਂ ਬਈ ਮੈਂ ਫੇਰ ਕੋਸ਼ਿਸ਼ ਕਰੂੰਗਾ। ਅਤੇ ਉਹ ਤੋਂ ਬਾਅਦ 'ਚ ਨਗੀਨੇ ਦਾ ਭਰਾ ਸੀ ਗਿਆਨ ਨਥਾਣੇ ਵਾਲਾ, ਸੂਬੇਦਾਰ ਸੀਗਾ ਸੂਬੇਦਾਰ ਸੀਗਾ ਫੌਜ 'ਚ ਰਿਟਾਇਰ ਹੋ ਫੌਜ 'ਚ ਸੀਗਾ, ਰਿਟਾਇਰ ਹੋਇਆ। ਉਹਨੇ ਨਗੀਨੇ ਨਾਲ ਆ ਕੇ ਗੱਲ ਕੀਤੀ ਵੀ ਨਗੀਨੇ ਮੈਂ ਗਾਣੇ ਲਿਖੇ ਨੇ ਇੱਦਾਂ ਦੇ ਥੋੜ੍ਹੇ ਕੁ ਨਮਕੀਨ ਜਿਹੇ ਗਾਣੇ ਨੇ, ਵੀ ਤੂੰ ਗਾ ਸਕਦਾ ਵਾ। ਅਤੇ ਨਗੀਨੇ ਨੇ ਉਹ ਗਾਣੇ ਦੇਖੇ, ਸੁਣੇ, ਦੇਖੇ, ਪੜ੍ਹੇ ਅਤੇ ਉਹਨੇ ਗਾਏ, ਰਿਕਾਰਡ ਕਰਾਏ। ਚੱਲ ਜੀ ਪਹਿਲੀ ਕੈਸਟ ਰਿਕਾਰਡ ਕਰਾਈ ਉੱਨੀ ਸੌ ਪਚਾਨਵੇਂ 'ਚ ਅਤੇ ਗਾਣੇ ਆਪਦੇ ਭਾਈ ਦੇ ਰਿਕਾਰਡ ਕਰਾਏ ਗਿਆਨ ਦੇ, ਚੱਲ ਗਏ ਗਾਣੇ, ਲੋਕਾਂ ਨੇ ਸੁਣ ਲਏ, ਸਰੋਤਿਆਂ ਨੇ ਸੁਣੇ, ਵਧੀਆ ਰਿਸਪੌਂਸ ਮਿਲਿਆ ਅਤੇ ਅੱਜ ਤੱਕ ਵੀ ਲੋਕ ਉਹੀ ਉਹਦੇ ਪੁਰਾਣੇ ਗਾਣੇ ਸੁਣਦੇ ਆ ਰਹੇ ਨੇ। ਬਾਕੀ ਗੱਲ ਕਰੀਏ ਨਗੀਨੇ ਦੀ, ਨਗੀਨਾ ਦਾ ਜਿਹੜਾ ਗੱਲ ਆ ਨਾ, ਨਗੀਨਾ ਇਹ ਕਹਿੰਦਾ ਵਾ ਨਗੀਨੇ ਦਾ ਕਹਿਣਾ ਇਹ ਆ ਵੀ ਜੇ ਮੰਨ ਲਓ ਮੈਂ ਇੱਦਾਂ ਦੇ ਜੇ ਗੰਦੇ ਗਾਣੇ ਗਾਏ ਨੇ ਤਾਂ ਮੇਰਾ ਨਾਮ ਵੀ ਇਹਨਾਂ ਗੀਤਾਂ ਨੇ ਹੀ ਬਣਾਇਆ ਵਾ। ਜੇ ਮੈਂ ਉਸ ਸਮੇਂ ਉੱਨੀ ਸੌ ਪਚਾਨਵੇਂ 'ਚ ਮੰਨ ਲਓ ਉਸ ਸਮੇਂ ਜੇ ਮੈਂ ਉੱਨੀ ਸੌ ਪਚਾਨਵੇਂ 'ਚ ਸੱਭਿਆਚਾਰ ਗੀਤ ਗਾਉਂਦਾ ਜਾਂ ਪਰਿਵਾਰਕ ਗੀਤ ਗਾਉਂਦਾ ਤਾਂ ਮੇਰਾ ਨਾਮ ਨਹੀਂ ਸੀ ਬਣਨਾ। ਜੇ ਮੇਰਾ ਨਾਮ ਅੱਜ ਬਾਹਰਲੇ ਮੁਲਕਾਂ ਤੱਕ, ਜਿੱਥੋਂ ਤੱਕ ਵੀ ਦੁਨੀਆ 'ਚ ਜਿੰਨਾ ਵੀ ਨਾਮ ਬਣਿਆ, ਤਾਂ ਉਹ ਇਹਨਾਂ ਪੁਰਾ ਰੋਮਾਂਟਿਕ ਗੀਤਾਂ ਕਰਕੇ ਹੀ ਬਣਿਆ ਵਾ। ਜੇ ਮੈਂ ਸੱਭਿਆਚਾਰ ਗਾਉਂਦਾ ਤਾਂ ਵੀ ਮੇਰਾ ਨਾਂ ਨਹੀਂ ਸੀ ਬਣਨਾ, ਨਗੀਨੇ ਦਾ ਇਹ ਕਹਿਣਾ ਵਾ। ਬਾਕੀ ਕਲਾਕਾਰ ਨੂੰ ਤਾਂ ਸਾਰੇ ਆਪਦੇ ਗਾਣੇ ਇੱਕੋ ਜਿਹੇ ਲੱਗਦੇ ਹੁੰਦੇ ਆ, ਉਹ ਕੋਈ ਉਹਨੂੰ ਮਾੜਾ ਨਹੀਂ ਲੱਗਦਾ, ਕੋਈ ਉਹ ਨਹੀਂ ਲੱਗਦਾ ਬੁਰਾ। ਜਿਵੇਂ ਮਾਂ ਨੂੰ ਆਪਣੇ ਸਾਰੇ ਪੁੱਤ ਚੰਗੇ ਲੱਗਦੇ ਆ, ਉੱਕਣੇ ਕਲਾਕਾਰ ਨੂੰ ਆਪਣੇ ਸਾਰੇ ਗਾਣੇ ਚੰਗੇ ਹੀ ਲੱਗਦੇ ਹੁੰਦੇ ਆ। ਕਿਉਂਕਿ ਜਿਹੜਾ ਘੁਮਿਆਰ ਆ ਉਹ ਭਾਂਡਾ ਬਣਾਉਂਦਾ, ਮੰਨ ਲਓ ਘੁਮਿਆਰ ਭਾਂਡਾ ਬਣਾਉਂਦਾ, ਕਦੇ ਵੀ ਆਪਣੇ ਭਾਂਡੇ ਨੂੰ ਮਾੜਾ ਨਹੀਂ ਕਹੂਗਾ ਵੀ ਮੇਰਾ ਆਹ ਭਾਂਡਾ ਮਾੜਾ ਵਾ। ਨਹੀਂ, ਸੋ ਕਲਾਕਾਰ ਵੀ ਕਦੇ ਵੀ ਆਪਣੇ ਕੋਈ ਵੀ ਗਾਣੇ ਨੂੰ ਮਾੜਾ ਨਹੀਂ ਕਹੂਗਾ ਵੀ ਮੇਰਾ ਆਹ ਗਾਣਾ ਮਾੜਾ। ਉਹ ਕਹੂਗਾ ਮੇਰੇ ਸਾਰੇ ਗਾਣੇ ਵਧੀਆ ਨੇ। ਠੀਕ ਆ ਨੀ? ਅਤੇ ਚਲੋ ਉਹਨੇ ਗਾਏ ਨੇ, ਲੋਕਾਂ ਨੇ ਸੁਣਿਆ, ਵਧੀਆ ਰਿਸਪੌਂਸ ਮਿਲਿਆ। ਮੈਂ ਵੀ ਸੁਣਿਆ, ਮੈਂ ਵੀ ਬਹੁਤ ਸੁਣੇ ਨੇ, ਅੱਜ ਵੀ ਸੁਣਦੇ ਹਾਂ। ਚੈਨਲ ਵੀ ਚੱਲਦੇ ਆ ਮੇਰੇ, ਯੂਟਿਊਬ 'ਤੇ ਪਾਉਂਦਾ ਵੀ ਆ ਮੈਂ ਗਾਣੇ, ਵਧੀਆ ਰਿਸਪੌਂਸ ਮਿਲਦਾ ਵਾ। ਬਾਕੀ ਬਾਈ ਜੀ ਕਲਾਕਾਰੀ ਤਾਂ ਕਲਾਕਾਰੀ ਹੈ ਆ। ਨਗੀਨੇ ਨੇ ਮਾੜੇ ਨਹੀਂ, ਵਧੀਆ ਗਾਏ ਨੇ ਉਹਨੇ। ਜੇ ਗਾਏ ਨੇ ਤਾਂ ਉਹਨਾਂ ਦਾ ਨਾਂ ਵੀ ਇਹਨਾਂ ਗੀਤਾਂ ਨੇ ਹੀ ਬਣਾਇਆ ਵਾ। ਆਵਾਜ਼ ਕਲਾਕਾਰ ਦੀ ਬਹੁਤ ਵਧੀਆ ਨਗੀਨੇ ਦੀ, ਆਵਾਜ਼ ਨਹੀਂ ਮਾੜੀ, ਆਵਾਜ਼ ਬਹੁਤ ਵਧੀਆ ਵਾ। ਬਾਕੀ ਰਹੀ ਗੱਲ ਜਿਹੜੇ ਲੋਕ ਕਹਿੰਦੇ ਨੇ ਵੀ ਦਾਰੂ ਪੀਂਦਾ ਵਾ, ਇਹ ਆ ਵੋ ਆ, ਬਈ ਉਹ ਤਾਂ ਰੁਲਿਆ ਫਿਰਦਾ ਵਾ, ਆਏਂ ਆ। ਬਾਈ ਦਾਰੂ ਦੀ ਕਿਹੜਾ ਨਹੀਂ ਪੀਂਦਾ, ਦਾਰੂ ਸਭ ਪੀਂਦੇ ਨੇ। ਪੁਰਾਣੇ ਕਲਾਕਾਰ ਦੇਖ ਲਓ, ਕੁਲਦੀਪ ਮਾਣਕ ਦਾਰੂ ਪੀਂਦਾ ਸੀ, ਹੋਰ ਕਿੰਨੇ ਕਲਾਕਾਰ ਨੇ ਜਿਹੜੇ ਇੰਨੀ ਇੰਨੀ ਦਾਰੂ ਪੀਂਦੇ ਸੀਗੇ। ਚਲੋ ਉਹ ਤਾਂ ਹਰ ਇੱਕ ਦੀ ਆਪੋ ਆਪਣੀ ਲਾਈਫ ਆ, ਕੋਈ ਬੰਦਾ ਕੋਈ ਨਸ਼ਾ ਕਰਦਾ, ਕੋਈ ਕੋਈ ਕਰਦਾ ਵਾ। ਬਾਕੀ ਗਾਇਕੀ ਨਿੰਦਣਯੋਗ ਨਹੀਂ ਹੈਗੀ ਨਗੀਨੇ ਦੀ, ਗਾਇਕੀ ਬਹੁਤ ਵਧੀਆ, ਕਲਾਕਾਰੀ ਬਹੁਤ ਵਧੀਆ ਬਾਈ, ਸਾਰੇ ਗਾਣੇ ਵਧੀਆ ਨੇ। ਸੋ ਮਾੜੇ ਕਮੈਂਟ ਨਾ ਕਰੋ, ਜਿਹੜਾ ਜਿਹਨੂੰ ਮਾੜੇ ਕਮੈਂਟ ਕਰਨੇ ਆ ਉਹ ਸੁਣੋ ਹੀ ਨਾ ਫਿਰ, ਨਾਲੇ ਤਾਂ ਤੁਸੀਂ ਸੁਣੀ ਜਾਂਦੇ ਹੋ, ਨਾਲੇ ਗਲਤ ਕਮੈਂਟ ਕਰਦੇ ਹੋ। ਇਸ ਕਰਕੇ ਮਾੜੇ ਕਮੈਂਟ ਨਾ ਕਰੋ ਬਾਈ ਦੀ। ਕ ਇਹੋ ਜਿਹੇ ਸਿੰਗਰ ਦੀ, ਕਲਾਕਾਰ ਦੀ ਸਮਾਂ 'ਤੇ ਹੱਲਾਸ਼ੇਰੀ ਦੇਵੋ, ਬਾਂਹ ਫੜੋ ਇਹੋ ਜਿਹੇ ਕਲਾਕਾਰ ਦੀ। ਹਾਂਜੀ, ਇੰਟਰਵਿਊ ਵਧੀਆ ਲੱਗੀ ਤਾਂ ਸ਼ੇਅਰ ਕਰਿਓ ਜੀ, ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।